ਬੋਲੇ ਸੋ ਨਿਹਾਲ।
ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੱਤਰਕਾਰ ਸਾਹਿਬ, ਇਹ ਜਿਹੜੀ ਸੇਵਾ ਆਈ ਆ।
ਪਿਛਲੇ ਦਿਨੀ ਪੰਜਾਬ ਅੰਦਰ ਹੜ੍ਹ ਆਉਣ ਕਾਰਨ ਜਿਹੜਾ ਲੱਖਾਂ ਏਕੜ ਜਿਹੜੀ ਆ ਬਿਆਸ ਦਰਿਆ ਦੇ ਨਾਲ ਜਿਹੜਾ ਮੁੰਡਾ ਪਿੰਡ ਢੈ ਭੈਲ, ਕਰਮੂ ਵਾਲਾ, ਇਹ ਪਿੰਡਾਂ ਵਿੱਚ ਭਾਰੀ ਬਰਬਾਦੀ ਹੋ ਗਈ। ਲਗਭਗ ਇੱਕੀ ਹਜ਼ਾਰ ਏਕੜ ਜਿਹੜੀ ਫਸਲ ਹਰ ਸਾਲ ਬਰਬਾਦ ਹੁੰਦੀ ਹੈ, ਪਰ ਸਮੇਂ ਸਮੇਂ ਸਰਕਾਰਾਂ ਜ਼ਰੂਰ ਬਣਦੀਆਂ ਰਹੀਆਂ, ਲਾਰੇ ਲਾਉਂਦੀਆਂ, ਪਰ ਪੱਲੇ ਕੱਖ ਨਹੀਂ ਪਿਆ। ਪਿਛਲੀ ਦਿਨੀ ਜਿਹੜੀ ਪੰਜਾਬ ਅੰਦਰ ਜਿਹੜੇ ਲੱਖਾਂ ਏਕੜ ਜਿਹੜੀ ਜ਼ਮੀਨ ਬਰਬਾਦ ਹੋਣ ਦੇ ਕਾਰਨ ਜਿਹੜੇ ਸਾਡੇ ਗੁਆਂਢੀ ਰਾਜ ਜਿਹੜਾ ਸੂਬਾ ਹਰਿਆਣੇ ਤੋਂ ਜਿਹੜੇ ਕਰਨਾਲ ਤੋਂ ਕਿਸਾਨ ਵੀਰ ਜਾਂ ਜਿਹੜੇ ਦਾਨੀ ਸੱਜਣ ਆਏ ਬਾਬਾ ਮੁੰਡਾ ਪਿੰਡੀ ਵਾਲੇ ਬਾਬਾ ਨਾਨਕ ਸਿੰਘ ਜੀ ਕੋ ਅੱਜ ਦੋ ਲੱਖ ਰੁਪਏ ਭੇਟਾ ਕੀਤੀ ਹੈ। ਉਹ ਕੀਤੀ ਹੈ ਜਿਹੜੇ ਕਿਸਾਨਾਂ ਕੋ ਬੀਜ ਜਾਂ ਡੀਜ਼ਲ ਵਾਸਤੇ ਪੈਸੇ ਹੈ ਨਹੀਂ, ਉਹਨਾਂ ਵਾਸਤੇ ਸੇਵਾ ਕਰਨ ਦਿੱਤੇ ਗਏ ਆ। ਬਾਬਾ ਨਾਨਕ ਸਿੰਘ ਜੀ ਮੇਰੇ ਕੋਲ ਬੈਠੇ ਹਨ, ਮੈਂ ਇਹਨਾਂ ਪੁੱਛਦਾ, ਬਾਬਾ ਜੀ, ਇਹਨਾਂ ਸੰਗਤ ਆਏ ਦਾ ਕੀ ਧੰਨਵਾਦ ਕਰਨਾ ਚਾਹੀਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪੰਜਾਬ ਦੇ ਵਿੱਚ ਪਿਛਲੇ ਦਿਨੀ ਅੱਠਵੇਂ ਮਹੀਨੇ ਦੀ ਛੇ ਤਰੀਕ ਤੋਂ ਪਹਾੜਾਂ ਦੇ ਵਿੱਚ ਬਾਰਿਸ਼ ਹੋਣ ਦੇ ਨਾਲ ਪੰਜਾਬ ਦਾ ਬਹੁਤ ਭਾਰੀ ਨੁਕਸਾਨ ਹੋਇਆ। ਉਹਦੇ ਵਿੱਚ ਜਿਸ ਤਰ੍ਹਾਂ ਵੀ ਹਿੰਦੁਸਤਾਨ ਸਮੁੱਚੇ ਦੇ ਵਿੱਚ ਨਹੀਂ, ਵਰਲਡ ਦੇ ਵਿੱਚ ਜਿੱਥੇ ਜਿੱਥੇ ਵੀ ਪਿਆਰ ਨਾਲ ਪੰਜਾਬ ਨਾਲ ਪਿਆਰ ਕਰਨ ਵਾਲੇ ਲੋਕ ਵੱਸਦੇ ਆ, ਉਹਨਾਂ ਨੇ ਇਸ ਔਖੀ ਵੇਲੇ ਆਪਣੇ ਭਰਾਵਾਂ ਦੀ ਆਣ ਕੇ ਬਾਂਹ ਫੜੀ। ਸਾਡੇ ਕੋਲ ਅੱਜ ਕੈਂਥਲ ਤੋਂ ਆ ਜੋਧਾ ਪਿਓ ਪਿਓ ਦਾ ਪਿੰਡ ਤੋਂ ਗਾਉਂ ਤੋਂ ਵੀਰ ਆਏ ਆ। ਉਹਨਾਂ ਨੇ ਬੀਜ ਵਾਸਤੇ ਜਿਹੜੇ ਜ਼ਿਮੀਂਦਾਰਾਂ ਦੇ ਕੋਲ ਫ- ਫਸਲ ਬੀਜਣੀ ਆ, ਜਿਨ੍ਹਾਂ ਦੀ ਬ- ਪੈਲੀ ਬਿਲਕੁਲ ਬਰਬਾਦ ਹੋ ਗਈ ਆ, ਉਹਨਾਂ ਵਾਸਤੇ, ਇਹ ਨਹੀਂ ਗਾ ਜਿਨ੍ਹਾਂ ਦੀ ਜ਼ਮੀਨ ਮਾਝੇ ਵੀ ਬਚੀ ਉਹਨਾਂ ਵਾਸਤੇ, ਉਹਨਾਂ ਨੇ ਇਹ ਵੀ ਗੱਲ ਨਾਲ ਆਖੀ ਆ, ਜਿਨ੍ਹਾਂ ਲੋਕਾਂ ਦੀ ਬਿਲਕੁਲ ਜ਼ਮੀਨ ਬਰਬਾਦ ਹੋਈ ਆ, ਜਿਨ੍ਹਾਂ ਦੇ ਕੋਲ ਕੁਝ ਨਹੀਂ ਗਾ, ਇਹ ਸਾਡੀ ਜਿਹੜੀ ਰਕਮ ਪੈਸੇ ਦੋ ਲੱਖ ਰੁਪਈਆ ਵਾ, ਇਹ ਉਹਨਾਂ ਵੀਰਾਂ ਨੂੰ ਇਹਦਾ ਬੀਜ ਕਣਕ ਦਾ ਲੈ ਕੇ ਦੇਣਾ ਵਾ, ਜਦ ਕਿ ਉਹ ਆਪਦੀ ਕਣਕ ਬੀਜ ਸਕਣ ਤੇ ਉਹ ਆਪਦੇ ਪੈਰਾਂ ਦੇ ਸਿਰ ਹੋ ਸਕਣ। ਦੂਜਾ ਰਹੀ ਗੱਲ ਜੋ ਪੱਤਰਕਾਰ ਸਾਹਿਬ ਨੇ ਕੀਤਾ ਸਵਾਲ ਸਰਕਾਰ ਦਾ, ਇਹ ਕੰਮ ਸਰਕਾਰਾਂ ਦੇ ਆ। ਇਹ ਇੱਕੀ ਹਜ਼ਾਰ ਏਕੜ ਨਹੀਂ ਡੁੱਬਿਆ, ਇਸ ਵੇਲੇ ਤੀਜਾ ਹਿੱਸਾ ਪੰਜਾਬ ਡੁੱਬਿਆ ਵਾ। Ajnala area, Dera Baba Nanak area, Firozpur area, Kapurthala ਦਾ ਏਰੀਆ, TARNTARAN ਡਿਸਟ੍ਰਿਕਟ ਦਾ ਏਰੀਆ, ਗੁਰਦਾਸਪੁਰ ਦਾ ਏਰੀਆ, ਇਹਨਾਂ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ ਵਾ। ਅਣਗਹਿਲੀ ਮੈਂ ਚੈਨਲ ਮਾਧਿਅਮ ਰਾਹੀਂ ਵੀ ਆਖਦਾ ਵਾਂ, ਡੈਮਾਂ ਦੇ ਉੱਤੇ ਅਣਗਹਿਲੀ, ਗੇਟ ਨਹੀਂ ਖੁੱਲ੍ਹੇ, ਨਾਲੇ ਦੇ ਇੱਕ ਜਵਾਨ ਦੀ ਉੱਥੇ ਡੈਥ ਹੋ ਗਈ ਜਿਹੜੇ ਗੇਟ ਖੋਲ੍ਹਦੇ ਸੀ। ਉਹ ਫਲੱਡ ਗੇਟ ਟੁੱਟਣ ਦੇ ਨਾਲ ਸਭ ਤੋਂ ਵੱਡਾ ਡੇਰਾ ਬਾਬਾ ਨਾਨਕ ਦਾ ਏਰੀਆ, ਰਾਵੀ ਬਿਆਸ ਦਰਿਆ ਦਾ ਜਿੱਥੇ ਸੰਗਮ ਹੁੰਦਾ, ਉੱਥੋਂ ਰਾਵੀ ਨੇ ਨੁਕਸਾਨ ਕੀਤਾ ਜਿਹਨੂੰ ਅੱਜ ਸਰਕਾਰ ਵੀ ਪੂਰਤੀ ਨਹੀਂ ਕਰ ਸਕਦੀ। ਕੀ ਮਾਲ ਡੰਗਰ ਸਾਰੇ ਰੁੜ ਗਏ, ਘਰ ਕੋਠੀਆਂ ਢਹਿ ਗਈਆਂ, ਟਰੈਕਟਰ ਡੁੱਬ ਗਏ, ਰੇਤਾ ਦੇ ਵਿੱਚ ਰਹਿ ਗਏ। ਸਾਡੇ ਏਰੀਏ ਦੇ ਵਿੱਚ ਤੇਈ ਦੇ ਵਿੱਚ ਵੀ ਹੜ੍ਹ ਆਇਆ, ਉਹਦੇ ਵਿੱਚ ਵੀ ਬਹੁਤ ਭਾਰੀ ਨੁਕਸਾਨ ਹੋਇਆ। ਸ੍ਰੀ ਗੋਇੰਦਵਾਲ ਸਾਹਿਬ, ਪਿੰਡ ਧੁੰਦਾ, ਪਿੰਡ ਖੱਖ, ਪਿੰਡ ਭੈਲ ਢਾਹੇ ਵਾਲੇ, ਮਾਣਕ ਦੇ ਕੇ ਢਾਹੇ ਵਾਲੇ, ਜੌਲ, ਕਲੇਰ, ਮੁੰਡਾ ਪਿੰਡ, ਗੁੱਜਰਪੁਰਾ, ਘੜਕਾ, ਕਰਮੂ ਵਾਲਾ, ਧੁੰਨ, ਚੰਬਾ, ਕਿੜੀਆਂ, ਮਰੜ, ਇਹ ਪਿੰਡ ਹਰੀਕਿਆਂ ਤੀਕਰ ਪੈਂਦੇ ਆ। ਇਹ ਪੱਚੀ ਕਿਲੋਮੀਟਰ ਲੰਮਾ ਏਰੀਆ ਪੈਂਦਾ ਵਾ। ਗੌਰਮੈਂਟ ਨੂੰ ਕੀ ਚਾਹੀਦਾ, ਜਿੱਥੋਂ ਨਹਿਰਾਂ ਨਿਕਲਦੀਆਂ ਉੱਥੇ ਪੈਂਹਠ ਸੌ ਏਕੜ ਰਕਬਾ ਰਿਜ਼ਰਵ ਕੀਤਾ ਵਾ, ਉਹਦੇ ਵਿੱਚ ਉਹਦੀ ਸੈਂਚਰੀ ਦੀ ਖਲਾਈ ਹੋਵੇ, ਉਹਨੂੰ ਡੈਮ ਦੀ ਸ਼ਕਲ ਦਿੱਤੀ ਜਾਵੇ, ਇਹਨੂੰ ਨਹਿਰ ਦੀ ਸ਼ਕਲ ਦਰਿਆਵਾਂ ਨੂੰ ਦੇਣ, ਇਹਨਾਂ ਦੇ ਵਿੱਚੋਂ ਸਲਟ ਕੱਢੀ ਜਾਵੇ ਅਤੇ ਜ਼ਿਮੀਂਦਾਰਾਂ ਦੀ ਬਰਬਾਦੀ ਨਾ ਹੋਵੇ। ਜਿਹੜਾ ਕੰਮ ਸਰਕਾਰਾਂ ਨਹੀਂ ਕਰ ਰਹੀਆਂ, ਉਹ ਕੰਮ ਦੇਸ਼ ਵਾਸੀ ਹਰਿਆਣੇ 'ਚੋਂ ਆਣ ਆਣ ਕੇ, ਯੂਪੀ 'ਚੋਂ, ਐਮ ਪੀ 'ਚੋਂ, ਸਾਰੇ ਹਿੰਦੁਸਤਾਨ ਦੇ ਵਿੱਚੋਂ ਆਣ ਆਣ ਕੇ ਆਪਦੀ ਭਰਾਵਾਂ ਨੂੰ ਸਹਾਇਤਾ ਦੇ ਰਹੇ ਆ। ਇਹਨਾਂ ਦਾ, ਹਰਿਆਣੇ ਵਾਲੇ ਵੀਰਾਂ ਦਾ ਮੈਂ ਆਪਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਆਣ ਕੇ ਜ਼ਿਮੀਂਦਾਰਾਂ ਦੀ ਸਾਰ ਲਈ ਆ। ਮਾਲਕ ਕਿਰਪਾ ਕਰੇ, ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਹੀ ਆਪਾਂ ਹਰਿਆਣਾ ਵਾਲਿਆਂ ਪੁੱਛਦੇ ਹਾਂ ਵੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ ਜਿਹੜਾ ਬਿਆਸ ਦੇ ਵਿੱਚ ਦਰਿਆ ਨੂੰ ਜਿਹੜਾ ਪਾਣੀ ਦੀ ਮਾਰ ਪਈ ਆ, ਇਸ ਤਰ੍ਹਾਂ ਤੁਸੀਂ ਕਿ- ਕਿਸ ਤਰ੍ਹਾਂ ਇੱਥੇ ਪੁੱਜੇ ਜੀ ਤੇ ਕਿਹੜੇ ਇਲਾਕੇ 'ਚ ਇੱਥੇ ਆਏ?
ਸਤਿ ਸ਼੍ਰੀ ਅਕਾਲ जी। हाँ जी, सोशल मीडिया के चैनलों के माध्यम से खबरें तो बहुत चल रही थी जी। तो हमने वहाँ पर कुछ पंजाब के भाइयों की वीडियो भी देखी जी। उस टाइम पानी बहुत ज़्यादा था। भाई जब पानी कम हो जाए तो उसके बाद आके बिजाई का टाइम पे खाद की, बीज की मदद भाइयों ने वीडियो डाली, तो हम वहाँ से चल पड़े थे। कल हम अमृतसर तक पहुँचे तो वहाँ पर कोई नुकसान नहीं था। उसके बाद TARNTARAN पहुँचे तो हम वहाँ से पता चला भाई आगे के गांव में बहुत ज़्यादा नुकसान है। तो हम TARNTARAN से पता करके यहाँ आए और देखा तो वास्तव में बहुत बड़ा नुकसान है। आज भी पानी चल रहा है, हम अपनी आंखों से देख के आए हैं जी। तो फसल एक डेढ़ महीने तक बिजाई होएगी। तो हम इसी वास्ते पंजाब के भाई मदद करने के लिए चले थे और हमने आके देखा वास्तव में ज़रूरत है, तो हमने यहाँ पर अपने बाबा जी को सहयोग कराया।
आगे लोगों को क्या अपील करना चाहते हो? जैसे लोग यहाँ पर आते तो जरूर हैं, सामान भी ले आते, सामग्री भी देते हैं, वो उसका गलत भी इस्तेमाल हो रहा है, क्या कहना चाहते हो?
हम्म। मैं अपने हरियाणा के भाइयों से ये अपील करना चाहता हूँ कि जो भी भाई आए, देख के, सोच के, परख के सही जगह अपना दान करें। जिस जिन किसानों की फसलें वास्तव में बर्बाद हुई हैं, उन तक वो सहायता पहुंचनी चाहिए, क्योंकि उनको आज के टाइम में बीज की, खाद की, डीजल की बहुत ज़्यादा ज़रूरत है, ताकि ये किसान भाई भी अपने खेतों को ठीक कर सकें और फिर से अपनी ज़िंदगी खुशहाल कर सकें।
ਹੁਣ ਵੇਖਣਾ ਪਏਗਾ ਵੀ ਸਰਕਾਰਾਂ ਤੇ ਚ- ਜਿਹੜਾ ਮੁਆਵਜ਼ਾ ਪ- ਕੇਂਦਰ ਸਰਕਾਰ ਨੇ ਦੇਣਾ, ਉਹ ਤਾਂ ਹਾਲੇ ਰਿਲੀਜ਼ ਨਹੀਂ ਹੋਇਆ। Yuvraj Bharat ਟੀਵੀ, TARNTARAN, ਜਸਵੀਰ ਲੱਡੂ।